ਕਿਵੇਂ ਦੇਖਿਆ ਮੈਰਿਜ ਤੋਂ ਬਾਅਦ ਵੀ ਹੁਣ ਪਹਿਲਾਂ ਲੈਕਚਰਹਾਰ ਬਣ ਗਏ ਸੀ, ਹੁਣ PHD doctor ਵੀ ਬਣਨਾ, ਕਿਵੇਂ ਸੋਚਿਆ ਸੀ?
ਕੋਈ ਸੋਚਿਆ ਤਾਂ ਮੈਂ ਬਹੁਤ ਕੁਝ ਸੀਗਾ, ਬਟ ਹੋਇਆ ਤਾਂ ਥੋੜ੍ਹਾ ਸਟਰਗਲ ਤੋਂ ਬਾਅਦ ਹੀ।
ਆਪਾਂ ਨੂੰ ਬੜਾ ਸ਼ੌਂਕ ਸੀ ਮੇਰੇ ਬੱਚੇ PHD ਕਰਨ, ਪੜ੍ਹਨ, ਫਿਰ ਬਸ ਮਿਹਨਤ ਕਰਕੇ ਬੱਚੀ ਨੇ ਇੱਥੇ ਤੱਕ ਪਹੁੰਚ ਗਈ।
ਹਰ ਸਾਲ ਜੇ ਛੋਟੀ ਬੇਟੀ ਯੂਨੀਵਰਸਿਟੀ ਗੋਲਡ ਮੈਡਲਿਸਟ ਹੈ ਤਾਂ ਉਹ ਸਟੇਟ ਤੋਂ ਆ ਗਈ ਹੈ ਜੀ, ਉਹ ਆ ਗਈ। ਇੱਦਾਂ ਹੀ ਮੇਰੀ ਇਹਨਾਂ ਨੇ ਸਾਰੇ ਅਫਸਰਾਂ ਦੇ ਵਿੱਚ ਮੇਰੀ ਗੁੱਡ ਫੇਸ ਮੇਰੀਆਂ ਬੇਟੀਆਂ ਨੇ ਬਣਾਈ ਹੈ।
ਕਈ ਵਾਰ ਲੜਕੀਆਂ ਨੂੰ ਪ੍ਰੋਬਲਮ ਵੀ ਆ ਜਾਂਦੀ ਹੈ ਮੈਰਿਜ ਤੋਂ ਬਾਅਦ, ਹੈ ਨਾ? ਤੁਹਾਨੂੰ ਕੋਈ ਪ੍ਰੋਬਲਮ ਆਈ ਜਾਂ ਸਾਥ ਮਿਲਿਆ ਕਿੱਦਾਂ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਚੀਜ਼ ਦੀ। ਇਹਨੇ ਬਹੁਤ ਮਿਹਨਤ ਕੀਤੀ ਆ, ਰਾਤ ਰਾਤ ਨੂੰ ਸਾਰੀ ਰਾਤ ਜਾਗਦੀ ਰਹਿੰਦੀ ਸੀਗੀ, ਪੜ੍ਹੀ ਜਾਂਦੀ ਸੀਗੀ।
ਵੀ ਸਿਸਟਮ ਬਾਹਰਲਾ ਕਲਚਰ ਵੀ ਬਹੁਤ ਜ਼ਿਆਦਾ ਵਧੀਆ ਵਾ, ਬਾਹਰਲਾ ਕਲਚਰ ਇੰਡੀਆ ਦੀ ਰੀਸ ਨਹੀਂ ਕਰ ਸਕਦਾ ਔਰ ਇੰਡੀਆ ਵੀ ਉਹਨਾਂ ਦੀ ਰੀਸ ਨਹੀਂ ਕਰ ਸਕਦਾ, ਪਰ ਜਿਹੜੀ ਐਜੂਕੇਸ਼ਨ ਇੰਡੀਆ ਵਿੱਚ ਰਹਿ ਕੇ ਆਪਾਂ ਲੈ ਸਕਦੇ ਹਾਂ, ਉਹ ਕਿਤੇ ਹੋਰ ਨਹੀਂ ਲੈ ਸਕਦੇ।
ਸਾਡੇ ਸਮਾਜ ਦੇ ਅੰਦਰ ਕਿਹਾ ਜਾਂਦਾ ਕਿ ਕੁੜੀਆਂ ਕਿਸੇ ਵੀ ਖੇਤਰ ਤੋਂ ਘੱਟ ਨਹੀਂ, ਪਰ ਜਿਹੜੀਆਂ ਸਾਡੇ ਦੇਸ਼ ਦੀਆਂ ਧੀਆਂ ਨੇ, ਲੜਕੀਆਂ ਨੇ, ਉਹਨਾਂ ਨੇ ਆਪਣੇ ਹਰ ਖੇਤਰ ਦੇ ਵਿੱਚ ਆਪਣੇ ਆਪ ਨੂੰ ਅਜਮਾ ਕੇ ਆਪਣੇ ਆਪ ਨੂੰ ਦਾਅਵਾ ਵੀ ਪੇਸ਼ ਕੀਤਾ ਤੇ ਜਿੱਤਾਂ ਵੀ ਦਰਜ ਕੀਤੀਆਂ ਨੇ। ਸਾਡੇ ਨਾਲ ਇੱਕ ਅਜਿਹੀ ਧੀ ਹੈ ਜਿਹੜੀ ਵਿਆਹ ਤੋਂ ਬਾਅਦ ਜਿਹਨੇ PHD complete ਕੀਤੀ ਹੈ, ਅੱਜ ਨਾਮ ਦੇ ਮੂਹਰੇ ਡਾਕਟਰ ਲੱਗ ਗਿਆ, ਡਾਕਟਰ ਨਵਦੀਪ ਸਾਡੇ ਨਾਲ ਹੈ, ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ, ਜਿੱਥੇ ਬਾਸਕਟਬਾਲ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ, ਪੜ੍ਹਾਈ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ, ਉਹਦੇ ਨਾਲ ਸਭ ਤੋਂ ਵੱਡੀ ਮੱਲ ਮਾਰੀ ਹੈ ਕਿ ਮੈਰਿਜ ਤੋਂ ਬਾਅਦ ਆਪਣੇ ਪਤੀ ਨੂੰ ਪੜ੍ਹਾਇਆ। ਕੱਲੀਆਂ ਫੀਸਾਂ ਦੇ ਕੇ ਨਹੀਂ ਪੜ੍ਹਾਇਆ ਹੁੰਦਾ, ਪ੍ਰੇਰਿਤ ਕਰਨਾ ਵੀ ਵੱਡੀ ਗੱਲ ਹੁੰਦੀ ਹੈ। ਡਾਕਟਰ ਨਵਦੀਪ ਸਾਡੇ ਨਾਲ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਅੱਜ ਡਾਕਟਰ ਬਣ ਗਏ ਹੋ।
ਹਾਂਜੀ, thank you.
ਕਿਵੇਂ ਦੇਖਿਆ ਮੈਰਿਜ ਤੋਂ ਬਾਅਦ ਵੀ ਹੁਣ ਪਹਿਲਾਂ ਲੈਕਚਰਹਾਰ ਬਣ ਗਏ ਸੀ, ਹੁਣ PHD doctor ਵੀ ਬਣਨਾ, ਕਿਵੇਂ ਸੋਚਿਆ ਸੀ?
ਦੇਖੋ, ਇਹ ਸੋਚਿਆ ਤਾਂ ਮੈਂ ਬਹੁਤ ਕੁਝ ਸੀਗਾ, ਬਟ ਹੋਇਆ ਤਾਂ ਥੋੜ੍ਹਾ ਸਟਰਗਲ ਤੋਂ ਬਾਅਦ ਹੀ। ਲਾਈਫ ਦੇ ਵਿੱਚ ਜਿਹੜੇ ਸਟਰਗਲਸ ਆ ਉਹ ਵੀ ਆਉਣੇ ਬਹੁਤ ਜ਼ਰੂਰੀ, ਕਿਉਂਕਿ ਉਹਦੇ ਨਾਲ ਹੀ ਬਹੁਤ ਜ਼ਿਆਦਾ ਸਿੱਖ ਮਿਲਦੀ ਆ ਆਪਾਂ ਨੂੰ। ਪਹਿਲਾਂ ਵਾਲੀ ਲਾਈਫ ਆਫਟਰ ਮੈਰਿਜ ਕੋਈ ਹੋਰ ਹੁੰਦੀ ਆ, ਬਿਫੋਰ 'ਚ ਕੋਈ ਹੋਰ ਹੁੰਦੀ, ਰਿਸਪੋਂਸੀਬਿਲਟੀਜ਼ ਜ਼ਿਆਦਾ ਵੱਧ ਜਾਂਦੀਆਂ, ਪਰ ਇੱਕ ਜੀਵਨ ਸਾਥੀ ਦਾ ਵਧੀਆ ਮਿਲਣਾ ਵੀ ਬਹੁਤ ਕਿਸਮਤ ਵਾਲੀ ਗੱਲ ਹੈ ਕਿ ਮੈਨੂੰ ਬਹੁਤ ਜ਼ਿਆਦਾ ਵਧੀਆ ਲਾਈਫ ਪਾਰਟਨਰ ਮਿਲੇ ਨੇ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ, ਚਾਹੇ ਰਾਤ ਨੂੰ ਦਿੱਤਾ, 11-12 ਵਜੇ ਤੱਕ ਵੀ ਮੇਰੇ ਨਾਲ ਬੈਠੇ ਰਹੇ ਜਾਂ ਬੱਚੇ ਨੂੰ ਸੰਭਾਲਿਆ, ਬਹੁਤ ਆਏ। ਪਰ ਚਲੋ ਅੱਜ ਦੇ ਟਾਈਮ ਦੇ ਵਿੱਚ ਮੈਂ ਡਾਕਟਰ ਬਣ ਚੁੱਕੀ ਹਾਂ, ਮੇਰੇ ਕੋਲ ਡਿਗਰੀ ਮਿਲ ਗਈ, ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ। ਉਹ ਕਹਿੰਦੇ ਨਾ ਵੀ ਕੜੀ ਮਿਹਨਤ ਦੇ ਪਿੱਛੇ ਹੀ ਮਿੱਠਾ ਫਲ ਮਿਲਦਾ ਹੁੰਦਾ, ਵੀ ਹਰੇਕ ਚੀਜ਼ ਦੇ ਪਿੱਛੇ ਮਿਹਨਤ ਦਾ ਹੀ ਫਲ ਹੁੰਦਾ ਹੈ।
ਤੁਸੀਂ ਕਿਸ ਵਿਸ਼ੇ ਦੇ ਵਿੱਚ PHD ਕੀਤੀ ਹੈਗੀ?
ਮੈਂ ਹਿੰਦੀ ਦੇ ਵਿੱਚ ਵੀ ਕੀਤੀ ਹੈ ਜੀ। ਮੇਰਾ ਜਿਹੜਾ PHD ਦਾ ਵਿਸ਼ਾ ਹੈਗਾ ਉਹ ਪ੍ਰੇਮਚੰਦ ਪੂਰਵ ਦ੍ਰਿਵੇਦੀ ਯੁਗੀਨ ਹਿੰਦੀ ਕਹਾਣੀਆਂ ਵਿੱਚ ਕਥਾਵਾਚਕਤਾ, ਉਹ ਕਹਾਣੀਆਂ ਜਿਹੜੀਆਂ ਆਪਾਂ ਭੁੱਲ ਚੁੱਕੇ ਹਾਂ, ਉਸ ਕਹਾਣੀਆਂ ਨੂੰ ਨਵੇਂ ਤਰੀਕੇ ਦੇ ਨਾਲ ਮੈਂ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਮੇਰੇ ਥੀਸਿਸ ਪੜ੍ਹ ਕੇ ਇਹ ਸਿੱਖ ਮਿਲੇ ਕਿ ਜਿਹੜੀ ਇਹ ਕਹਾਣੀਆਂ ਆਪਾਂ ਭੁੱਲ ਚੁੱਕੇ ਹਾਂ, ਫੋਨਾਂ ਦੇ ਵਿੱਚ ਲੱਗ ਚੁੱਕੇ ਹਾਂ ਜਾਂ ਫੋਨ ਦੇ ਵਿੱਚ ਬੈਠ ਕੇ ਆਪਾਂ ਸਾਰਾ ਦਿਨ ਟਾਈਮ ਪਾਸ ਕਰ ਰਹੇ ਹਾਂ, ਜੁਆਇੰਟ ਫੈਮਲੀਆਂ ਨੂੰ ਛੱਡ ਰਹੇ ਹਾਂ, ਦਾਦਾ ਦਾਦੀ, ਨਾਨਾ ਨਾਨੀ ਨੂੰ ਪਿੱਛੇ ਛੱਡ ਰਹੇ ਹਾਂ, ਵੀ ਉਹਨਾਂ ਤੋਂ ਪਿਛੜ ਕੇ ਨਾ ਰਹੋ, ਉਹਨਾਂ ਦੇ ਵਿੱਚ ਬੈਠ ਕੇ ਜਾਂ ਉਹਨਾਂ ਤੋਂ ਕੁਝ ਸਿੱਖੋ।
ਔਰ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਸਾਡੀ ਯੂਨੀਵਰਸਿਟੀ ਨੇ ਕ੍ਰਾਈਟੀਰੀਆ ਰੱਖਿਆ ਸੀਗਾ ਕਿ ਜਿਹੜੇ ਥੀਸਿਸ ਆ ਉਹ ਸਾਡੇ 240 ਪਲੱਸ ਨਹੀਂ ਹੋਣੇ ਚਾਹੀਦੇ, ਪਰ ਮੇਰੀ ਕਹਾਣੀਆਂ ਜ਼ਿਆਦਾ ਹੋਣ ਕਰਕੇ, ਸੋਚ ਜ਼ਿਆਦਾ ਹੋਣ ਕਰਕੇ ਮੇਰੇ 550 ਪਲੱਸ ਪੇਜਿਸ ਬਣ ਗਏ ਸੀਗੇ, ਜਿਸ ਕਰਕੇ ਮੈਂ ਬਹੁਤ ਹੀ ਜ਼ਿਆਦਾ ਸ਼ਾਰਟ ਲਿਸਟਡ ਕਰਕੇ 270 ਤੱਕ ਬਣਾ ਪਾਈ। ਫਿਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ 240 ਤੱਕ ਨਹੀਂ ਹੋਣੇ, 270 ਤੱਕ ਹੀ ਮੇਰਾ ਥੀਸਿਸ ਕੰਪਲੀਟ ਹੋਏਗਾ, ਜਿਸ ਕਰਕੇ ਮੈਂ ਥੋੜ੍ਹੀ ਜਿਹੀ ਪੇਮੈਂਟ ਵੀ ਦਿੱਤੀ ਕਿ ਚਲੋ ਕੋਈ ਗੱਲ ਨਹੀਂ, ਮੇਰੇ ਥੀਸਿਸ ਹੋਰ ਵਧੀਆ ਬਣ ਜਾਣ, ਕਿ ਜਿਹੜਾ ਪੜ੍ਹੇ ਉਹਨੂੰ ਇਹ ਫੀਲ ਹੋ ਜਾਵੇ ਵੀ ਕਿ ਨਹੀਂ, ਕਿ ਜੇ ਇਹਨੇ ਫਸਟ ਪੇਜ 'ਤੇ ਆਹ ਲਿਖਿਆ, ਸੈਕਿੰਡ ਪੇਜ 'ਤੇ ਪਤਾ ਨਹੀਂ ਇਹਨੇ ਕੀ ਲਿਖਿਆ ਹੋਣਾ, ਥਰਡ 'ਤੇ ਪਤਾ ਨਹੀਂ ਕੀ ਲਿਖਿਆ ਹੋਣਾ, ਇੰਟਰਸਟ ਵਧੇ ਕਿ ਮੇਰਾ ਥੀਸਿਸ ਪੜ੍ਹ ਕੇ।
ਥੀਸਿਸ ਲਿਖਣ ਦੇ ਵਿੱਚ ਤੁਹਾਡੀ ਕਿਸੇ ਨੇ ਮਦਦ ਕੀਤੀ? ਕਿਹਨੇ ਕਿਹਨੇ ਮਦਦ ਕੀਤੀ ਹੈ ਜਦੋਂ PhD ਵੀ ਕੰਪਲੀਟ ਕਰ ਲਈ ਹੈ ਹੁਣ ਤਾਂ?
ਦੇਖੋ, ਸਾਰੇ ਫੈਮਿਲੀ ਨੇ ਮਦਦ ਕੀਤੀ ਆ, ਪਰ ਸਭ ਤੋਂ ਜ਼ਿਆਦਾ ਮੈਂ thanks ਕਰੂੰਗੀ ਆਪਣੇ ਡਾਕਟਰ ਰਜਿੰਦਰ ਸਿੰਘ ਸਾਹਿਲ ਸਰ ਦਾ। ਮੈਂ ਬਾਰ-ਬਾਰ ਇਹੀ ਗੱਲ ਕਹੂੰਗੀ ਕਿ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਐਜ਼ ਅ ਫਾਦਰ ਬਣ ਕੇ ਉਹਨਾਂ ਨੇ ਮੇਰੀ ਹੈਲਪ ਕੀਤੀ। ਫੁੱਲ ਡੇ ਮੈਂ ਉਹਨਾਂ ਕੋਲੇ ਰਹਿਣਾ, ਉਹਨਾਂ ਕੋਲ ਹੀ ਖਾਣਾ ਪੀਣਾ ਸਾਰਾ ਕੁਛ ਕਰਨਾ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਟਾਈਪਿੰਗ ਲਈ ਵੀ ਸਾਰਿਆਂ ਨੂੰ ਕਦੇ ਪਾਪਾ ਨੂੰ ਭੇਜ ਦੇਣਾ, ਕਦੇ ਆਪਣੇ ਹਸਬੈਂਡ ਨੂੰ ਭੇਜ ਦੇਣਾ ਕਿ ਇੱਥੋਂ ਆਹ ਫੜ ਲਿਓ, ਇੱਥੋਂ ਆਹ ਟਾਈਪ ਕਰ ਲਿਓ, ਜਿਸ ਕਰਕੇ ਕਾਫੀ ਪ੍ਰੋਬਲਮਸ ਤਾਂ ਆਉਂਦੀਆਂ ਨੇ।
ਜਿਵੇਂ ਤੁਸੀਂ ਕਿਹਾ ਮੈਂ ਤਾਂ ਮੈਰਿਜ ਤੋਂ ਬਾਅਦ ਕੀਤੀ ਆ, ਕਈ ਵਾਰ ਲੜਕੀਆਂ ਨੂੰ ਪ੍ਰੋਬਲਮ ਵੀ ਆ ਜਾਂਦੀ ਹੈ ਮੈਰਿਜ ਤੋਂ ਬਾਅਦ, ਹੈ ਨਾ? ਤੁਹਾਨੂੰ ਕੋਈ ਪ੍ਰੋਬਲਮ ਆਈ ਜਾਂ ਸਾਥ ਮਿਲਿਆ ਕਿੱਦਾਂ?
ਨਹੀਂ, ਪ੍ਰੋਬਲਮ ਤਾਂ ਦੇਖੋ ਕੋਈ ਨਹੀਂ ਆਈ। ਇਹ ਪਹਿਲਾਂ ਹੀ ਮੈਰਿਜ ਤੋਂ ਪਹਿਲਾਂ ਹੀ ਮੈਂ ਆਪਣਾ ਹਾਫ ਬਾਈਂਡਿੰਗ ਕਰ ਚੁੱਕੀ ਸੀਗੀ। ਮੈਰਿਜ ਤੋਂ ਬਾਅਦ ਚਲੋ ਫਿਰ ਮੈਂ ਥੋੜ੍ਹੀ ਸਟੋਪ ਵੀ ਕੀਤੀ। ਫਿਰ ਉਸ ਤੋਂ ਬਾਅਦ ਮੇਰੀ ਜਿਹੜੀ ਬਾਕੀ ਸੀਗੀ ਉਹ ਮੈਂ ਫਿਰ ਰੈਗੂਲਰ ਕੀਤੀ ਕਿ ਚਲੋ ਇੱਥੇ ਆ ਜਾਂਦੀ ਸੀਗੀ, ਜਿਵੇਂ ਹਸਬੈਂਡ ਇੱਥੇ ਛੱਡ ਜਾਂਦੇ ਸੀਗੇ, ਫਿਰ ਉੱਥੇ ਜਾ ਕੇ ਕਾਲਜ ਵਿੱਚ ਜਾ ਜਾ ਕੇ ਦੋ ਦੋ ਦਿਨ ਬਾਅਦ ਜਾ ਕੇ ਕੰਪਲੀਟ ਕੀਤੀ। ਕੋਈ ਇੱਦਾਂ ਦੀ ਇਸ਼ੂ ਨਹੀਂ ਆਇਆ ਵੀ ਜਿਵੇਂ ਪਹਿਲਾਂ ਵਾਲੇ ਕਹਿੰਦੇ ਕਿ ਸਹੁਰਾ ਪਰਿਵਾਰ ਕਹਿੰਦਾ ਵੀ ਨਹੀਂ, ਵੀ ਕੰਮ ਹੀ ਕਰੋ, ਪੜ੍ਹਨਾ ਛੱਡ ਦਿਓ, ਜਿਹੜਾ ਕਰਨਾ ਸੀ ਆਪਣੇ ਪੇਕੇ ਪਰਿਵਾਰ ਕਰ ਲਿਆ, ਇੱਦਾਂ ਦਾ ਕੋਈ ਇਸ਼ੂ ਨਹੀਂ ਆਇਆ।
ਨਹੀਂ, ਤੁਸੀਂ ਖੇਡਾਂ ਦੇ ਵਿੱਚ ਸੀ, ਖੇਡਾਂ ਦੇ ਵਿੱਚ ਸਟੇਟ ਲੈਵਲ 'ਤੇ ਤੁਸੀਂ ਕਿਹਾ ਮੈਂ ਖੇਡਿਆ ਹੈਗਾ, ਕਿਹੜੀ ਖੇਡ ਖੇਡੀ ਸੀ ਤੇ ਖੇਡਾਂ ਛੱਡੀਆਂ ਕਿਉਂ ਫਿਰ?
ਮੈਂ ਬਾਸਕਿਟਬਾਲ ਦੀ ਗੇਮ ਖੇਲੀ ਸੀ, ਇੰਟਰ ਯੂਨੀਵਰਸਿਟੀ ਲੈਵਲ ਤੱਕ ਮੈਂ ਖੇਲ ਚੁੱਕੀ ਸੀ ਗ੍ਰੈਜੂਏਸ਼ਨ ਦੇ ਵਿੱਚ। ਉਸ ਤੋਂ ਬਾਅਦ ਮੇਰਾ ਇੰਟਰਸਟ ਬੀਐਡ ਵੱਲ ਪੈ ਗਿਆ, ਐਜੂਕੇਸ਼ਨ ਵੱਲ। ਫਿਰ ਉਹ ਐਜੂਕੇਸ਼ਨ ਪਿੱਛੇ ਰਹਿ ਰਹੀ ਸੀ ਮੇਰੀ, ਕਿਉਂਕਿ ਮੇਰਾ ਫਸਟ ਸਮੈਸਟਰ 'ਚ ਗੇਮ ਕਰਕੇ ਐਗਜ਼ਾਮ ਦੇ ਵਿੱਚ ਨੰਬਰ ਥੋੜ੍ਹੇ ਘੱਟ ਗਏ ਸੀ। ਫਿਰ ਮੈਨੂੰ ਉਸ ਚੀਜ਼ ਨੂੰ ਕਾਫੀ ਪਿੰਚ ਜਿਹਾ ਹੋਇਆ। ਫਿਰ ਮੈਂ ਕਿਹਾ ਨਹੀਂ ਵੀ ਐਜੂਕੇਸ਼ਨ ਕੰਪਲਸਰੀ ਹੈ, ਵੀ ਗੇਮਸ ਤਾਂ ਸਾਈਡ ਬਾਏ ਸਾਈਡ ਹੁੰਦੀਆਂ ਜਾਣਗੀਆਂ। ਹੁਣ ਜਿਵੇਂ ਬੀਐਡ ਦੇ ਵਿੱਚ ਮੇਰੇ 94% ਆਏ ਸੀਗੇ, ਮਾਸਟਰਸ ਦੇ ਵਿੱਚ ਮੇਰੇ ਫਸਟ ਪੋਜੀਸ਼ਨ ਆਈ ਸੀ, ਡਿਸਟ੍ਰਿਕਟ ਵਿੱਚੋਂ ਪੋਜੀਸ਼ਨਸ ਆਈ ਸੀ, ਮੈਨੂੰ ਹੋਰ ਸਰਟੀਫਿਕੇਟਸ, ਮੈਰਿਟ ਸਰਟੀਫਿਕੇਟਸ ਵੀ ਨੇ, ਐਂਕਰਿੰਗ ਦਾ ਅਵਾਰਡ ਵੀ ਆ। ਬਟ ਇਹ ਫਿਰ ਸਪੋਰਟਸ ਨੂੰ ਹਟ ਕੇ ਮਿਲਣੇ ਸੀਗੇ। ਸਪੋਰਟਸ ਦੇ ਵਿੱਚ ਥਰੂ ਆਪਾਂ ਸਪੋਰਟਸ ਵੱਲ ਹੀ ਰਹਿ ਜਾਂਦੇ ਹਾਂ, ਫਿਰ ਉਹੀ 40-50% ਤੱਕ ਹੀ ਮਤਲਬ ਰੇਂਜ ਰਹਿ ਜਾਂਦੀ ਆਪਣੀ, ਮੈਰਿਟ 'ਚ ਨਹੀਂ ਆਉਂਦੇ।
ਮੈਂ ਤਾਂ ਹੀ ਤੁਹਾਨੂੰ ਇਹ ਸਵਾਲ ਪੁੱਛਿਆ ਨੇ, ਜਦੋਂ ਜਿਹੜਾ ਖਿਡਾਰੀ ਖੇਡਾਂ ਦੇ ਵਿੱਚ ਹੁੰਦਾ ਉਹਨੂੰ ਕੋਚ ਵੀ ਕਹਿਣ ਲੱਗ ਜਾਂਦੇ ਵੀ ਕੋਈ ਗੱਲ ਨਹੀਂ, ਖੇਡ ਵੱਲ ਧਿਆਨ ਦੇ, ਪੜ੍ਹਾਈ 'ਚ ਅਸੀਂ ਆਪੇ ਪਾਸ ਕਰਾਉਂਦੇ ਰਹਾਂਗੇ। ਤੁਹਾਨੂੰ ਨਹੀਂ ਕਿਸੇ ਨੇ ਕਿਹਾ ਵੀ ਖੇਡਾਂ ਵੱਲ ਹੀ ਦਿਓ ਧਿਆਨ?
ਨਹੀਂ, ਕਹਿੰਦੇ ਵੀ ਸੀਗੇ, ਪਰ ਮੈਨੂੰ ਇਹ ਸੀਗਾ ਵੀ ਨਹੀਂ, ਵੀ ਮੈਰਿਟ 'ਚ ਆਉਣਾ, ਵੀ ਮੈਰਿਟ 'ਚ ਆਉਣ ਲਈ ਇੱਕ ਚੀਜ਼ ਤਾਂ ਛੱਡਣੀ ਪਊਗੀ, ਜਾਂ ਤਾਂ ਸਟੱਡੀ ਛੱਡ ਦਿਓ ਜਾਂ ਗੇਮ ਛੱਡ ਦਿਓ। ਫਿਰ ਮੈਂ ਗੇਮ ਨੂੰ ਸੋਚਿਆ ਵੀ ਗੇਮ ਛੱਡ ਦਿੰਦੀ ਹਾਂ, ਵੀ ਸਟੱਡੀ ਵੱਲ ਜਾ ਕੇ, ਕਿਉਂਕਿ ਇਹਦਾ ਸਕੋਪ ਅੱਗੇ ਅੱਗੇ ਬਹੁਤ ਆ। ਵੀ ਮੈਂ ਸੋਚਿਆ ਵੀ ਚਲੋ ਨਹੀਂ, ਐਜੂਕੇਸ਼ਨ ਮਸਟ ਆ।
ਪਰ ਅੱਜ ਜਿਹੜਾ ਸਾਡਾ Punjab ਦਾ ਖਾਸ ਤੌਰ ਤੇ ਮਾਈਂਡ ਮਨੀ ਮਸਲ, ਕਿਉਂਕਿ ਬੱਚੇ ਆ ਪਲੱਸ 2 ਕਰਦੇ ਆ, ਬਾਹਰ ਨੂੰ ਆਈਲੈਟਸ ਕਰਕੇ ਬਾਹਰ ਭੱਜ ਲੈਂਦੇ ਆ, ਹਨਾ, ਪਰ ਤੁਸੀਂ ਨਹੀਂ ਗਏ।
ਜੌਬ ਵੀ ਕਰਦੇ ਸੀਗੇ।
ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿਉਂ Punjab 'ਚ ਹੀ ਆਪਣਾ ਭਵਿੱਖ ਲੱਗਿਆ, ਉਹਨਾਂ ਨੂੰ ਕਿਉਂ ਨਹੀਂ Punjab 'ਚ ਆਪਣਾ ਭਵਿੱਖ ਲੱਗਦਾ?
ਦੇਖੋ, ਇਸ ਗੱਲ ਨੂੰ ਤਾਂ ਮੈਂ ਕਹੂੰਗੀ ਵੀ ਉਹਨਾਂ ਦੀ ਆਪਣੀ ਆਪਣੀ ਸੋਚ ਦੀ ਗੱਲ ਵੀ ਹੁੰਦੀ ਆ। ਕਈ ਸੋਚਦੇ ਆ ਵੀ ਇੰਡੀਆ ਵਿੱਚ ਕੁਛ ਹੈ ਵੀ ਨਹੀਂ, ਕਈ ਸੋਚਦੇ ਵੀ ਸਾਰਾ ਕੁਛ ਇੰਡੀਆ ਦੇ ਵਿੱਚ ਹੀ ਆ। ਹੁਣ ਜਿਵੇਂ ਮੈਂ ਇੰਨੀ ਸਟੱਡੀ ਕਰ ਲਈ, ਮੈਂ ਪਹਿਲਾਂ ਪ੍ਰੋਫੈਸਰ ਦੀ ਜੋਬ ਕਰਦੀ ਸੀ ਗੁਰੂ ਹਰਕ੍ਰਿਸ਼ਨ ਗਰਲਸ ਫੱਲੇਵਾਲ ਕਾਲਜ 'ਚ, ਫਿਰ ਕੁਛ ਰੀਜ਼ਨਸ ਕਰਕੇ ਮੈਂ ਲੀਵ 'ਤੇ ਚੱਲ ਰਹੀ ਹਾਂ। ਪਰ ਕਈਆਂ ਨੂੰ, ਬੱਚਿਆਂ ਨੂੰ ਇੱਦਾਂ ਲੱਗਦਾ ਵੀ ਸਟਾਰਟਿੰਗ ਪੇ ਸਕੇਲ ਸੀਗਾ ਮੇਰਾ, ਜਿਹੜਾ ਫਸਟ ਪੇ ਸਕੇਲ ਸੀਗਾ ਉਹ ਸੀਗਾ 8500 ਦਾ। ਹੌਲੀ ਹੌਲੀ ਕਰਕੇ ਮੇਰਾ ਵਧਿਆ। ਮੈਂ ਟਿਊਸ਼ਨ ਸੈਂਟਰਸ ਵੀ ਖੋਲ੍ਹੇ, ਮੇਰੇ ਕੋਲ ਬਹੁਤ ਗਰੀਬ ਬੱਚੇ ਵੀ ਆਉਂਦੇ ਸੀ। ਮੈਂ ਉਹਨਾਂ ਨੂੰ ਵੀ ਹਮੇਸ਼ਾ ਇਹ ਕਹਿੰਦੀ ਸੀ ਕਿ ਐਜੂਕੇਸ਼ਨ ਆਪਣੀ ਕਲੀਅਰ ਕਰੋ, ਉਸ ਤੋਂ ਬਾਅਦ ਆਪਣੀ ਜੋਬ ਦੀ ਤਿਆਰੀ ਕਰੋ। ਹੁਣ ਕਈ ਬੱਚੇ ਇਹ ਕਹਿੰਦੇ ਵੀ 10,000 ਸੈਲਰੀ ਸਟਾਰਟਿੰਗ ਆ, ਅਸੀਂ ਨਹੀਂ ਕਰਨੀ। ਉਹਨਾਂ ਦੇ ਮਾਇੰਡ 'ਚ ਸੈਟਅਪ ਹੀ ਇੱਦਾਂ ਦਾ ਹੋ ਚੁੱਕਿਆ ਕਿ 25-30 ਲੱਖ ਰੁਪਇਆ ਲਗਾਓ ਅਤੇ ਬਾਹਰ ਜਾਓ। ਬਾਹਰ ਜਾ ਕੇ ਅਸੀਂ ਚਾਹੇ ਦਿਹਾੜੀਆਂ ਕਰੀਏ, ਚਾਹੇ ਟੋਇਲਟ ਸਾਫ਼ ਕਰੀਏ, ਚਾਹੇ ਵਾਸ਼ਰੂਮ ਕਲੀਨ ਕਰੀਏ, ਵੀ ਉਸ ਚੀਜ਼ ਨੂੰ ਉਹਨਾਂ ਦੇ ਮਾਇੰਡ ਸੈਟਅਪ ਹੋ ਚੁੱਕਿਆ। ਉਹਨਾਂ ਨੂੰ ਇੰਡੀਆ ਦੇ ਵਿੱਚ ਰਹਿ ਕੇ ਮਤਲਬ ਇਸ ਤਰੀਕੇ ਦੀ ਜੋਬ ਦੇ ਬਾਰੇ ਉਹ ਨਹੀਂ ਸੋਚਦੇ। ਉਹ ਇਹ ਸੋਚਦੇ ਵੀ ਇੰਡੀਆ ਵਿੱਚ ਧੱਕੇ ਨੇ, ਪਰ ਜਿਹਦੇ ਕੋਲੇ ਸਾਰਾ ਕੁਛ ਆ ਉਹਦੇ ਲਈ ਇੰਡੀਆ ਵਿੱਚ ਧੱਕੇ ਨਹੀਂ ਹੈਗੇ।
ਜਿਵੇਂ ਤੁਸੀਂ ਕਿਹਾ ਕਿ ਮੈਂ ਆਪਣੇ ਜਿਹੜੀਆਂ ਪੁਰਾਣੇ ਰਿਸ਼ਤੇ ਨੇ, ਪੁਰਾਣੀਆਂ ਕਹਾਣੀਆਂ ਨੇ, ਉਹਨਾਂ 'ਤੇ ਖੋਜ ਕਰਨੀ ਚਾਹੀ, ਤੁਸੀਂ ਉਹ 'ਤੇ ਖੋਜ ਕੀਤੀ ਹੈ ਨਾ, ਕੋਈ ਦਿੱਕਤ ਨਹੀਂ ਆਈ? ਉਹ ਕਹਾਣੀਆਂ, ਉਹ ਕਿੱਸੇ ਕਿੱਥੋਂ ਲਏ, ਫਿਰ ਕਿਵੇਂ ਮਿਲੇ?
ਦਿੱਕਤ ਤਾਂ ਦੇਖੋ ਜੀ ਬਹੁਤ ਆਈ। 1901 ਤੋਂ ਲੈ ਕੇ 1920 ਤੱਕ ਦੀਆਂ ਕਹਾਣੀਆਂ ਮੈਂ ਖੋਜੀਆਂ, ਐਕਸਟੈਂਸ਼ਨਸ ਲਾਇਬ੍ਰੇਰੀ ਜਾ ਜਾ ਕੇ, ਚਾਰ ਪੰਜ ਲਾਇਬ੍ਰੇਰੀਜ਼ ਵਿੱਚ ਜਾ ਜਾ ਕੇ, ਫੋਟੋ ਸਟੇਟ ਕਰਵਾ ਕਰਵਾ ਕੇ, ਉਹਨਾਂ ਨੂੰ ਇਕੱਠਾ ਕਰ ਕਰਕੇ, ਉਹਨਾਂ ਨੂੰ ਪੜ੍ਹ ਪੜ੍ਹ ਕੇ ਆਪਣੀ ਇੱਕ ਕਹਾਣੀ ਬਣਾਉਂਦੀ ਹੁੰਦੀ ਸੀਗੀ ਮੈਂ। ਵੀ ਜਿਵੇਂ ਇੱਕ ਕਹਾਣੀ ਦੇ 67, 97 ਪੇਜਿਸ ਹੁੰਦੇ ਸੀ, ਉਹਨੂੰ 20 ਪੇਜਿਸ ਵਿੱਚ ਕਨਵਰਟ ਕਰਦੀ ਹੁੰਦੀ ਸੀਗੀ ਆਪਣੀ ਲੈਂਗੁਏਜ ਦੇ ਥਰੂ। ਵੀ ਫਿਰ ਮੈਨੂੰ ਇੱਕ ਵਾਰੀ ਕਾਫੀ ਪ੍ਰੋਬਲਮ ਆਈ ਵੀ ਨਹੀਂ ਛੱਡੋ ਪਰੇ, ਮੈਂ ਟੋਪਿਕ ਚੇਂਜ ਕਰ ਲੈਂਦੀ ਹਾਂ। ਫਿਰ ਦੋ ਤਿੰਨ ਕਹਾਣੀਆਂ ਤੋਂ ਬਾਅਦ ਮੈਨੂੰ ਇੱਦਾਂ ਲੱਗਣ ਲੱਗਿਆ ਵੀ ਨਹੀਂ, ਇਸ ਚੀਜ਼ ਵਿੱਚ ਮੇਰਾ ਇੰਟਰਸਟ ਹੈਗਾ। ਫਿਰ ਉਹ ਹੌਲੀ ਹੌਲੀ ਕਰਦੇ ਕਰਦੇ 56 ਕਹਾਣੀਆਂ ਬਣ ਗਈਆਂ।
ਚਲੋ ਤੁਸੀਂ ਤਾਂ ਹੁਣ PHD ਕੀਤੀ, ਪਰ ਬਹੁਤ ਸਾਰੇ PHD ਵਾਲਿਆਂ 'ਤੇ ਦੋਸ਼ ਲੱਗ ਜਾਂਦੇ ਜਿਹੜੇ ਥੀਸਿਸ ਨੇ ਚੋਰੀ ਕਰ ਲੈਂਦੇ, ਕਿੰਨੀ ਕੁ ਸੱਚਾਈ ਹੈ ਇਹਦੇ 'ਤੇ?
ਬਹੁਤ ਜ਼ਿਆਦਾ ਸੱਚਾਈ ਹੈ ਜੀ। ਆਪਣੇ ਨਾਲ ਵਾਲੇ ਚੋਰੀ ਕਰਦੇ, ਹੋਰ ਤਾਂ ਕੋਈ ਨਹੀਂ ਕਰਦੇ। ਜਿਵੇਂ ਮੈਂ ਸਬਜੈਕਟਸ ਵਾਲੇ ਆਪਸ 'ਚ ਕਰ ਲੈਂਦੇ। ਬਸ ਸਾਨੂੰ ਵੀ ਇਹੀ ਸਿਖਾਇਆ ਗਿਆ ਸੀਗਾ PhD ਵਿੱਚ ਕਿ ਥੋੜ੍ਹਾ ਜਿਹਾ ਪਰਦਾ ਰੱਖਣਾ। ਤੁਸੀਂ ਦੱਸੋ ਵੀ ਤੁਹਾਡਾ ਟੋਪਿਕ ਕੀ ਆ, ਵੀ ਇਸ ਟੋਪਿਕ ਵਿੱਚ ਤੁਸੀਂ ਕੀ ਲੈ ਰਹੇ ਹੋ, ਉਸ ਚੀਜ਼ ਦਾ ਥੋੜ੍ਹਾ ਪਰਦਾ ਰੱਖਣਾ। ਵੀ ਆਪਾਂ ਨੂੰ ਕਈ ਵਾਰ ਆਪਣੇ ਨਾਲ ਦੇ 'ਤੇ ਵੀ ਵਿਸ਼ਵਾਸ ਨਹੀਂ ਹੁੰਦਾ। ਪੇਮੈਂਟ ਲੈ ਕੇ ਖਰੀਦੇ ਜਾਂਦੇ ਨੇ ਜੀ ਥੀਸਿਸ ਕਾਫੀ ਆ, ਜਿਵੇਂ 2-2 ਲੱਖ, 3-3 ਲੱਖ ਦੇ ਥੀਸਿਸ ਆਮ ਮਿਲਦੇ ਨੇ ਵੀ ਲੈ ਲਓ, ਆਫਰ ਵੀ ਆ ਜਾਂਦੀ ਹੈ ਵੀ ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਪਰ ਜਿਹੜੇ ਹਾਰਡ ਵਰਕ ਦੇ ਨਾਲ ਚੀਜ਼ ਮਿਲਣੀ ਆ ਉਹ ਆਪਾਂ ਨੂੰ ਇਸ ਤਰ੍ਹਾਂ ਨਹੀਂ ਮਿਲ ਸਕਦੀ।
ਜਦੋਂ ਪਹਿਲੀ ਵਾਰ ਲੱਗਿਆ ਸੀ ਡਿਗਰੀ ਕੰਪਲੀਟ ਹੋ ਗਈ, ਤੁਸੀਂ ਕਿਹਾ ਮੈਂ ਇੱਕ ਸਾਲ ਪਹਿਲਾਂ ਹੀ ਕਰ ਲਈ, ਡੇਢ ਸਾਲ ਪਹਿਲਾਂ ਹੀ ਕਰ ਲਈ ਸੀ। ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀ ਘਰ ਦੇ ਵਿੱਚ? ਪਤੀ ਨੂੰ ਦੱਸਿਆ ਸੀ, ਮਾਤਾ ਨੂੰ ਦੱਸਿਆ ਸੀ, ਪਿਤਾ ਨੂੰ ਦੱਸਿਆ ਸੀ, ਭੈਣ ਨੂੰ ਦੱਸਿਆ ਕਿ ਡਿਗਰੀ ਕੰਪਲੀਟ ਹੋ ਗਈ ਹੈ, ਤੇ ਅੱਗੋਂ ਕਿੱਦਾਂ ਦੇ ਲਹਿਜ਼ਾ ਸੀਗਾ?
ਮੈਂ ਹੀ ਸਭ ਤੋਂ ਪਹਿਲਾਂ ਤਾਂ ਆਪਣੇ ਸਹੁਰੇ ਘਰ ਹੀ ਸੀ, ਆਪਣੇ ਪਤੀ ਨੂੰ ਹੀ ਦੱਸਿਆ ਵੀ ਹਾਂ ਮੇਰੀ ਡਿਗਰੀ ਪੂਰੀ ਹੋ ਗਈ।
ਵੀ ਉਹ ਫਿਰ ਅਸੀਂ ਰਸਤੇ ਵਿੱਚੋਂ ਥੀਸਿਸ ਬਾਈਂਡ ਕਰਵਾਏ ਵੀ ਲੈ ਕੇ ਆਏ। ਅਸੀਂ ਮੈਰਿਜ ਤੋਂ ਆ ਰਹੇ ਸੀ ਉਦੋਂ ਥੀਸਿਸ ਬਾਈਂਡ ਕਰਵਾ ਕੇ ਲੈ ਕੇ ਆਏ। ਫਿਰ ਮੈਂ ਗੱਡੀ 'ਚ ਬੈਠ ਕੇ ਘਰੇ ਉਹਨੂੰ ਫੋਨ ਕੀਤਾ ਵੀ ਹੁਣ ਮੇਰੀ ਥੀਸਿਸ ਜਿਹੜੇ ਕੰਪਲੀਟ ਹੋ ਗਏ, ਡਿਗਰੀ ਕੰਪਲੀਟ ਹੋ ਗਈ ਹੁਣ ਮੇਰੀ।
ਅੱਜ ਦੇ ਬੱਚਿਆਂ ਨੂੰ ਕੁਝ ਕਹਿਣਾ ਚਾਹੋਗੇ?
ਬੱਚਿਆਂ ਨੂੰ ਮੈਂ ਇਹੀ ਕਹੂੰਗੀ ਕਿ ਜਿਹੜੀ ਐਜੂਕੇਸ਼ਨ ਤੋਂ ਪਿੱਛੇ ਨਾ ਜਾਓ, ਕਿ ਜਿਹੜੀ ਬਾਹਰਲਾ ਵੀ ਸਿਸਟਮ, ਬਾਹਰਲਾ ਕਲਚਰ ਵੀ ਬਹੁਤ ਜ਼ਿਆਦਾ ਵਧੀਆ ਵਾ। ਬਾਹਰਲਾ ਕਲਚਰ ਇੰਡੀਆ ਦੀ ਰੀਸ ਨਹੀਂ ਕਰ ਸਕਦਾ ਔਰ ਇੰਡੀਆ ਵੀ ਉਹਨਾਂ ਦੀ ਰੀਸ ਨਹੀਂ ਕਰ ਸਕਦਾ, ਪਰ ਜਿਹੜੀ ਐਜੂਕੇਸ਼ਨ ਇੰਡੀਆ ਵਿੱਚ ਰਹਿ ਕੇ ਆਪਾਂ ਲੈ ਸਕਦੇ ਹਾਂ, ਉਹ ਕਿਤੇ ਹੋਰ ਨਹੀਂ ਲੈ ਸਕਦੇ।
ਇਹ ਸਾਡੇ ਨਾਲ ਡਾਕਟਰ ਨਵਦੀਪ ਸੀਗੇ। ਡਾਕਟਰ ਨਵਦੀਪ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਪਰਿਵਾਰ ਦੇ ਮੈਂਬਰ ਵੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਨਵਦੀਪ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਤੁਹਾਡੀ ਬੇਟੀ ਅੱਜ ਡਾਕਟਰ ਬਣ ਗਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ, ਕਿਉਂਕਿ ਜਦੋਂ PHD ਮਤਲਬ ਇਹਨੇ ਟੈਸਟ ਦਿੱਤਾ ਸੀ, ਮੈਂ ਨਾਲ ਹੀ ਸੀ ਇਹਦੇ, ਪਰ ਇਹ ਟੈਸਟ ਕਲੀਅਰ ਕਰ ਗਈ, ਬਸ PHD ਸ਼ੁਰੂ ਹੋ ਗਈ। ਸਾਨੂੰ ਕੁਛ ਨਹੀਂ ਸੀ ਪਤਾ PHD ਬਾਰੇ, ਪਰ ਹੁੰਦੀ ਹੁੰਦੀ ਹੋ ਗਈ। ਤਾਂ ਪਾਪਾ ਨੂੰ ਬੜਾ ਸ਼ੌਂਕ ਸੀ ਮੇਰੇ ਬੱਚੇ PHD ਕਰਨ, ਪੜ੍ਹਨ। ਫਿਰ ਬਸ ਮਿਹਨਤ ਕਰਕੇ ਬੱਚੀ ਨੇ ਇੱਥੇ ਤੱਕ ਪਹੁੰਚ ਗਈ। ਬਹੁਤ
ਡਾਕਟਰ ਸਾਹਿਬ, ਮੈਂ ਇਹੀ ਸਵਾਲ ਮੇਰਾ ਰਹਿ ਗਿਆ ਸੀਗਾ, ਟੈਸਟ ਕਲੀਅਰ ਕਰਨਾ PHD 'ਚ ਵੱਡੀ ਗੱਲ ਹੋ ਜਾਂਦੀ ਹੈ, ਤੁਸੀਂ ਕਿੰਨੀ ਵਾਰ 'ਚ ਕਲੀਅਰ ਕੀਤਾ?
ਮੈਂ ਫਸਟ 'ਚ ਕਲੀਅਰ ਕਰਤਾ ਜੀ, ਫਸਟ ਟਰਮ 'ਚ ਕਲੀਅਰ ਹੋ ਗਿਆ ਮੇਰਾ। ਨਾ ਕੋਈ ਤਿਆਰੀ ਕੀਤੀ ਸੀ, ਕੁਝ ਵੀ ਨਹੀਂ ਸੀ ਕੀਤਾ ਮੈਂ, ਮਤਲਬ ਕਹਿ ਦਈਏ ਵੀ ਇੰਟਰਸਟ ਬਣ ਗਿਆ ਜਾਂ ਕਿਸਮਤ ਹੀ ਸੀਗੀ ਵੀ ਤੇਰੀ ਕਿਸਮਤ ਵਿੱਚ PHD ਹੈਗੀ ਹੈਗੀ ਆ। ਕੋਈ ਨਹੀਂ ਕੀਤਾ, ਬਸ ਐਂਟਰੈਂਸ ਟੈਸਟ ਕਲੀਅਰ ਕਰ ਦਿੱਤੀ ਬਸ।
ਡਾਕਟਰ ਨਵਦੀਪ ਦੇ ਪਿਤਾ ਜੀ ਵੀ ਸਾਡੇ ਨਾਲ ਨੇ, ਸਾਬਕਾ ਥਾਣੇਦਾਰ ਨੇ, ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ। ਕਹਿੰਦੇ ਪੁਲਿਸ ਦੀ ਨੌਕਰੀ ਬੜੀ ਸਖਤ ਹੈ, ਉਹਦੇ ਬਾਵਜੂਦ ਬੇਟੀ PHD ਕਰ ਗਈ, ਕਿਵੇਂ ਲੱਗਦਾ?
ਬਹੁਤ ਖੁਸ਼ੀ ਗੱਲ ਹੈ ਜੀ, ਬੱਚੀ ਨੇ PHD ਕੀਤੀ ਹੈ, ਇਹਨੇ ਸਾਡਾ ਨਾਮ ਰੋਸ਼ਨ ਕੀਤਾ ਜੀ। ਬਹੁਤ ਇਹ ਬੇਟੀ ਨੇ ਮਤਲਬ ਸਾਡੀ ਇਹ ਬੇਟੀ, ਮੈਂ ਅਫਸਰਾਂ ਦਾ ਆਮ ਮਤਲਬ ਪਬਲਿਕ ਦੇ ਦੇ ਕੰਪਲੇਂਟਾਂ ਆਉਂਦੀਆਂ ਸੀਗੀਆਂ ਵੀ ਜਿਹੜੀਆਂ ਬੱਚੀਆਂ ਪੜ੍ਹ ਲਿਖ ਜ਼ਿਆਦਾ ਜਾਂਦੀਆਂ ਪਰ ਰਸੋਈ ਤੋਂ ਮਾਰ ਖਾਂਦੀਆਂ ਨੇ। ਉਹਨਾਂ ਦੇ ਕਈ ਪਰਿਵਾਰਾਂ ਦੇ ਵਿੱਚ ਮੈਂ ਦੇਖਿਆ ਵੀ ਬੱਚੇ ਇੰਟੈਲੀਜੈਂਟ ਹੈ, ਉਹਨਾਂ ਦੇ ਤਲਾਕ ਹੁੰਦੇ ਦੇਖੇ ਵੀ ਉਹ ਰਸੋਈ ਤੋਂ ਮਾਰ ਖਾ ਗਈਆਂ। ਪਰ ਮੈਂ ਆਪਣੀ ਮਿਸਿਜ ਨੂੰ ਇੱਕੋ ਗਾਈਡ, ਸਾਰੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਮੈਂ ਇਹੀ ਗਾਈਡ ਕਰਦਾ ਸੀ ਵੀ ਬੱਚੀ ਚਾਹੇ ਜੱਜ ਬਣ ਜੇ, ਰਸੋਈ ਦੀ ਮਾਰ ਹੋਣੀ ਚਾਹੀਦੀ ਹੈ। ਰਸੋਈ ਦੀ ਮਾਰ, ਇਹਨੇ ਰਸੋਈ ਦੀ ਵੀ ਬਹੁਤ ਮਤਲਬ ਵਧੀਆ ਮਾਹਰ ਆ ਜੀ ਖਾਣੇ ਦਾਣੇ ਦੀ, ਅਤੇ ਬਹੁਤ ਵਧੀਆ ਇਹਨੇ ਸਟਰਗਲ ਕੀਤਾ ਜੀ, ਬਹੁਤ ਮਤਲਬ ਸਟਿਕ ਆ ਜੀ ਇਹ।
ਜਿਵੇਂ ਤੁਸੀਂ ਕਿਹਾ, ਹੋਰ ਵੀ ਕਹਿੰਦੇ ਆ ਕਿ ਆਪ ਪੜ੍ਹਾਈ ਦੇ ਨਾਲ ਨਾਲ ਹੋਰ ਸਾਰੇ ਲੋੜਵੰਦ ਬੱਚਿਆਂ ਨੂੰ ਵੀ ਪੜ੍ਹਾਇਆ। ਤੁਸੀਂ ਉਦੋਂ ਨਹੀਂ ਕਿਹਾ ਸੀ ਕਿੰਨੇ ਬੱਚੇ ਪੜ੍ਹਾਏ ਵੀ ਭਾਈ ਆਪ ਹੀ ਪੜ੍ਹ ਲੈ ਪਹਿਲਾਂ, ਆਪ ਹਲੇ ਪੜ੍ਹੇ ਨਹੀਂ ਤੇ ਦੂਜਿਆਂ ਨੂੰ ਪੜ੍ਹਾਉਣ ਤੁਰ ਪਏ?
ਆਪ ਇਹ ਕਦੇ ਫੇਲ ਹੁੰਦੀ ਨਹੀਂ ਸੀਗੀ ਜੀ, ਨਾ ਇਹਨੇ ਤਾਂ ਵਧੀਆ ਤੋਂ ਵਧੀਆ ਪੜ੍ਹਾਈ ਹੋਣਾ ਜੀ। ਇਹਨੂੰ ਜੱਜਮੈਂਟ ਹੋ ਗਈ ਜੀ ਸਪੋਰਟਸ ਦੇ ਵਿੱਚ, ਇਹ ਬਹੁਤ ਅੱਗੇ ਜਾ ਸਕਦੀ ਜੀ। ਇਹਨੂੰ ਇਹਦੇ ਦਿਮਾਗ 'ਚ ਆ ਗਿਆ ਵੀ ਕੋਚ ਆ ਜਿਹੜੇ ਸ਼ੋਸ਼ਣ ਕਰਦੇ ਆ ਜੀ। ਅਸਲੀ ਗੱਲ ਇਹ ਸੀਗੀ ਕਿ ਬੱਚਾ ਦੱਸਦਾ ਨਹੀਂ ਹੁੰਦਾ ਗਾ, ਜਿਹੜਾ ਕੋਚਾਂ ਦਾ ਸ਼ੋਸ਼ਣ ਹੈ ਜੀ, ਬਹੁਤ ਵੱਡਾ ਸ਼ੋਸ਼ਣ ਹੈ ਜੀ, ਸਾਡੇ ਬਹੁਤ ਵੱਡਾ ਮਾਫੀਆ ਹੈ ਜੀ। ਇਹ ਬੱਚੀਆਂ ਮੇਰੀਆਂ ਉੱਥੋਂ ਹੀ ਮੂੰਹ ਮੁੜ ਗਈਆਂ ਸੀਗੀਆਂ ਜੀ ਵੀ ਅਸੀਂ ਇਹੋ ਜਿਹਾ ਕੁਛ ਸਾਨੂੰ ਤੋਂ ਆਉਂਦਾ ਨਹੀਂ ਗਾ, ਨਾ ਅਸੀਂ ਕਰਨਾ ਹੈ। ਅਤੇ ਉਦੋਂ ਬਾਅਦ ਫਿਰ ਇਹਨਾਂ ਨੇ ਮਤਲਬ ਛੋਟੀ ਬੇਟੀ ਨੇ ਵੀ ਬਹੁਤ BPEd ਦੀ ਗੋਲਡ ਮੈਡਲਿਸਟ ਹੈ ਜੀ, ਜਿਹੜੀ ਉਹ ਗੋਲਡ ਮੈਡਲਿਸਟ ਹੈ ਜੀ, 162 ਨੰਬਰ ਮੂਹਰੇ ਹੈ ਜੀ। ਮਤਲਬ ਜਿਹੜਾ ਫਸਟ ਸੈਕਿੰਡ ਬੱਚਾ ਆਉਂਦਾ ਯੂਨੀਵਰਸਿਟੀ ਤੋਂ 2-4 ਪੁਆਇੰਟਾਂ ਦਾ ਪਤਾ ਹੋਣਾ ਜੀ। ਆਪਣੇ SDO ਸਾਹਿਬ ਵੀ ਬੈਠੇ ਨੇ, ਸਰਦਾਰ ਜੀ ਸਾਰੇ ਪੜ੍ਹੇ ਲਿਖੇ ਨੇ ਜੀ, ਮਤਲਬ ਇੱਦਾਂ ਨਹੀਂ ਹੈਗਾ ਵੀ ਕੋਈ 5-4 ਨੰਬਰਾਂ ਦਾ ਵਕਫਾ ਹੋ ਸਕਦਾ। ਛੋਟੀ ਬੇਟੀ ਦਾ 162 ਨੰਬਰ ਹੈ ਜੀ, ਮਤਲਬ 100 ਸੈਕਿੰਡ ਵਾਲੇ ਦੇ 162 ਘੱਟ ਹੈ ਜੀ। ਮਤਲਬ ਇੱਥੋਂ ਤੱਕ ਇਹ ਬੱਚੀਆਂ ਪੜ੍ਹੀਆਂ ਜੀ ਅਤੇ ਸਾਡਾ ਮਾਣ ਹੈ। ਦੋ ਬੇਟੀਆਂ ਜੀ, ਦੋਨੇ ਬਹੁਤ ਵਧੀਆ ਗ੍ਰੈਜੂਏਟ ਹੈ। ਬੇਟਾ ਜੀ ਉਹ ਆਪਣੇ ਪੈਰਾਂ 'ਤੇ ਫੁੱਟਬਾਲ ਦਾ ਪਲੇਅਰ ਸੀਗਾ ਜੀ, ਉਹ ਪਲੱਸ 2 ਤੋਂ ਬਾਅਦ ਭਰਤੀ ਹੋ ਗਿਆ ਜੀ। ਉਹਦੀ BA ਇਹਨੇ ਕਰਾਈ ਹੈ ਜੀ, MA ਇਹ ਕਰਾ ਰਹੀ ਹੈ ਜੀ ਉਹਨੂੰ। ਮਤਲਬ ਅੱਜ ਵੀ ਇਹ ਪੜ੍ਹਾਈ ਦੇ ਨਾਲ ਲਗਨ ਹੈ ਜੀ। ਜਿਹੜੇ ਕੋਈ ਬੱਚਾ ਫੀਸ ਨਹੀਂ ਭਰ ਸਕਦਾ, ਜਿਹੜੀਆਂ ਬੱਚੀਆਂ ਵਿਆਹੀਆਂ ਜਾਂਦੀਆਂ ਜੀ, ਇਹ ਲਵਲੀ ਯੂਨੀਵਰਸਿਟੀ 'ਚੋਂ ਆਪਣਾ ਰੈਫਰੈਂਸ ਦੇ ਕੇ ਉਹਦੀ ਫੀਸ ਅੱਧੀ ਕਰਾ ਕੇ ਇਹ ਅੱਜ ਵੀ BA ਕਰਾ ਦੀ, ਗ੍ਰੈਜੂਏਸ਼ਨ ਵੀ ਇਹਨੇ 10-15 ਬੱਚਿਆਂ ਨੂੰ ਕਰਾਤੀ ਹੋਣੀ ਹੈ ਜੀ।
ਜਿਵੇਂ ਤੁਸੀਂ ਪੁਲਿਸ ਵਿਭਾਗ ਦੇ ਵਿੱਚ ਸੀ, ਅਕਸਰ ਕਿਹਾ ਜਾਂਦਾ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਅਧਿਕਾਰੀ ਨੇ, ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਪਰਿਵਾਰਾਂ ਲਈ, ਕਿਵੇਂ ਟਾਈਮ ਕੱਢਦੇ ਹੋ?
ਮੇਰੇ ਕੋਲ ਟਾਈਮ ਨਹੀਂ ਸੀ ਜੀ, ਮਿਸਿਸ ਦਾ ਯੋਗਦਾਨ ਹੈ ਜੀ ਬਹੁਤ ਵੱਡਾ। ਮੈਨੂੰ ਤਾਂ ਅਫਸਰਾਂ ਦੀ ਪਛਾਣ ਮੇਰੀਆਂ ਬੱਚੀਆਂ ਨੇ ਬਣਾਈ ਹੈ ਜੀ, ਕਿਉਂਕਿ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਮੇਰੀ ਹਰ ਸਾਲ ਜੇ ਛੋਟੀ ਬੇਟੀ ਯੂਨੀਵਰਸਿਟੀ ਗੋਲਡ ਮੈਡਲਿਸਟ ਹੈ ਤਾਂ ਉਹ ਸਟੇਟ ਤੋਂ ਆ ਗਈ ਹੈ ਜੀ, ਉਹ ਆ ਗਈ। ਇੱਦਾਂ ਹੀ ਮੇਰੀ ਇਹਨਾਂ ਨੇ ਸਾਰੇ ਅਫਸਰਾਂ ਦੇ ਵਿੱਚ ਮੇਰੀ ਗੁੱਡ ਫੇਸ ਮੇਰੀਆਂ ਬੇਟੀਆਂ ਨੇ ਬਣਾਈ ਹੈ ਜੀ। ਹਾਂਜੀ।
ਇਹ ਸਾਡੇ ਨਾਲ ਸਾਬਕਾ ਥਾਣੇਦਾਰ ਸਰਦਾਰ ਲਾਭ ਸਿੰਘ ਸੀ, ਜਿਹੜੇ ਕਹਿੰਦੇ ਕਿ ਜੇ ਅਕਸਰ ਕਿਹਾ ਤਾਂ ਜਾਂਦਾ ਕਿ ਜਿਹੜੀਆਂ ਬੇਟੀਆਂ ਹੁੰਦੀਆਂ ਮਾਂ-ਬਾਪ ਦੀ ਸ਼ਾਨ ਮਾਣ ਹੁੰਦਾ, ਸ਼ਾਨ ਹੁੰਦੀਆਂ ਨੇ, ਤੇ ਮੇਰੀ ਜਿਹੜੀ ਸ਼ਾਨ ਹੈ, ਮੇਰਾ ਮਾਣ ਹੈ, ਮੇਰੀਆਂ ਬੇਟੀਆਂ ਨੇ ਵਧਾਇਆ। ਹੋਰ ਵੀ ਉਹਨਾਂ ਦੇ ਪਤੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ? ਤੁਹਾਡੀ ਪਤਨੀ ਅੱਜ ਡਾਕਟਰ ਬਣ ਗਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਮੇਰਾ ਜੀ ਨਾਮ ਗੁਰਜੀਵਨ ਸਿੰਘ ਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਚੀਜ਼ ਦੀ। ਇਹਨੇ ਬਹੁਤ ਮਿਹਨਤ ਕੀਤੀ ਆ, ਰਾਤ ਰਾਤ ਨੂੰ ਸਾਰੀ ਰਾਤ ਜਾਗਦੀ ਰਹਿੰਦੀ ਸੀਗੀ, ਪੜ੍ਹੀ ਜਾਂਦੀ ਸੀਗੀ। ਚਲੋ ਜਿੰਨਾ ਮੈਂ ਸਾਥ ਦੇ ਸਕਦਾ ਸੀ ਦਿੱਤਾ ਵਾ, ਪਰ ਇਹਦੀ ਮਿਹਨਤ ਦਾ ਫਲ ਮਿਲਿਆ ਇਹਨੂੰ। ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨੇ।
ਪਰ ਕਹਿੰਦੇ ਤੁਹਾਨੂੰ ਵੀ ਵਿਆਹ ਤੋਂ ਬਾਅਦ ਪ੍ਰੇਰਿਤ ਕਰਤਾ ਸੀ ਹੋਰ ਪੜ੍ਹ ਲਓ, ਤੁਸੀਂ ਨਹੀਂ ਰੋਕਿਆ, ਤੁਸੀਂ ਤਾਂ ਪੜ੍ਹ ਹੀ ਰਹੇ ਹੋ, ਮੈਨੂੰ ਵੀ ਕਿਹੜੇ ਨੌਕਰੀ ਕਰਨ 'ਚ ਕਿਹੜੇ ਚੱਕਰਾਂ 'ਚ ਪਾਤਾ।
ਔਖਾ ਤਾਂ ਬਹੁਤ ਆ ਜੀ ਪੜ੍ਹਨ ਪੜ੍ਹਾਈ ਆਪ। ਹੁਣ ਮੇਰਾ ਲਿੰਕ ਵੀ ਟੁੱਟੇ ਨੂੰ ਮੈਨੂੰ ਲੱਗਦਾ 11 ਸਾਲ ਹੋ ਗਏ ਸੀ ਮੈਨੂੰ ਨੌਕਰੀ ਕਰਦੇ ਨੂੰ। ਉਦੋਂ ਬਾਅਦ ਇਹ ਕਹਿੰਦੇ ਵੀ ਗਾਹਾਂ ਜਵਾਕਾਂ ਦਾ ਔਖਾ ਹੋ ਜਾਊਗਾ, ਫਿਰ ਮੈਂ ਮੇਰੀ ਐਡਮਿਸ਼ਨ ਇਹਨਾਂ ਨੇ ਕਰਵਾਈ ਸੀ ਮੇਰੀ, ਅਤੇ ਉਦੋਂ ਬਾਅਦ ਮੈਂ MA clear ਕੀਤੀ ਹੈ। ਗ੍ਰੈਜੂਏਸ਼ਨ ਮੈਂ ਪਹਿਲਾਂ ਹੀ ਕੀਤੀ ਹੋਈ ਸੀਗੀ।
ਇਹ ਡਾਕਟਰ ਨਵਦੀਪ ਸੀ, ਉਹਨਾਂ ਦਾ ਪੂਰਾ ਪਰਿਵਾਰ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਧੀ ਨੇ ਪੂਰੇ ਪਰਿਵਾਰ ਦਾ ਮਾਣ ਵਧਾਇਆ। ਵਿਆਹ ਤੋਂ ਬਾਅਦ ਵੀ PHD ਕੀਤੀ, ਜਿਹੜੀ ਪ੍ਰੇਰਿਤ ਸਰੋਤ ਵੀ ਆ ਹੋਰਾਂ ਦੇ ਲਈ ਵੀ ਵਿਆਹ ਤੋਂ ਬਾਅਦ ਵੀ ਪੜ੍ਹਿਆ ਜਾ ਸਕਦਾ। ਪੜ੍ਹਾਈ ਦੀ ਅਕਸਰ ਕਹਿ ਦਿੰਦੇ ਆ ਕੋਈ ਉਮਰ ਵੀ ਨਹੀਂ ਹੁੰਦੀ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।